ਤਾਂ ਆਮ ਆਦਮੀ ਪਾਰਟੀ ਇੱਕ
ਫੌਜੀ ਅੰਗਰੇਜ ਸਿੰਘ ਬੜਵਾਲ ਜਿੰਦਾਬਾਦ! ਫੌਜੀ ਅੰਗਰੇਜ ਸਿੰਘ ਬੜਵਾਲ
ਆਮ ਆਦਮੀ ਪਾਰਟੀ ਇੱਕ ਵਿਚਾਰਧਾਰਾ ਲੈ ਕੇ ਆਈ ਸੀ, ਅੰਦੋਲਨਕਾਰੀ ਪਾਰਟੀ ਸੀ, ਲੇਕਿਨ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਰੂਪ ਧਾਰਨ ਜਿਹੜਾ ਕੀਤਾ, ਉਹ ਸਾਰੀ ਪਬਲਿਕ ਜਾਣਦੀ ਆ। ਪੰਜ ਮੰਤਰੀ, ਤਿੰਨ ਐਮਐਲਏ, ਤਾਂ ਉਹ ਕਾਫੀ ਕੁਝ ਆਮ ਆਦਮੀ ਪਾਰਟੀ ਦਾ ਜਿਹੜਾ ਦਿਖਿਆ ਹੈ, ਦੋਗਲਾ ਚਿਹਰਾ ਸਾਰੀ ਪਬਲਿਕ ਦੇ ਸਾਹਮਣੇ ਆ। ਲੋਕ ਕਿਸ ਤਰ੍ਹਾਂ
ਇੱਕ ਜਿੱਦਾਂ ਕਿ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜਾ ਇੱਕ ਬੰਦੀ ਸਿੰਘ ਆ, ਜਿਹਦੇ ਨਾਲ ਬੜਾ ਵੱਡਾ ਇੱਕ ਧਰੋਹ ਘੁਮਾਇਆ ਗਿਆ ਹੈ, ਉਸ ਬਾਰੇ ਕੀ ਕਹਿਣਾ ਤੁਹਾਡਾ?
ਅੰਮ੍ਰਿਤਪਾਲ ਇੱਕ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਮੁੱਦਾ ਨੌਜਵਾਨ ਲੈ ਕੇ ਮੁੱਦਾ ਚੱਲਿਆ ਸੀ ਕਿ ਜਿਹੜਾ ਮੁੱਦਾ ਇਹ ਸੀ ਕਿ ਜਿਹੜੀ ਨਸ਼ੇ ਨੂੰ ਰੋਕਿਆ ਜਾਵੇ, ਪਰ ਉਸ ਬੱਚੇ ਨੂੰ, ਅੱਗੇ ਲੱਗ ਚਲੋ ਬਾਈ ਜੀ, ਉਸ ਬੱਚੇ ਨੂੰ, ਉਹ ਸਾਡੇ ਨੌਜਵਾਨ ਵੀਰ ਨੂੰ ਐਨਐਸਏ ਲਾ ਕੇ ਜਿਹੜਾ ਡਿਬਰੂਗੜ੍ਹ ਭੇਜਿਆ ਗਿਆ ਹੈ, ਇਹ ਸਾਰੀ ਆਮ ਆਦਮੀ ਪਾਰਟੀ ਦੀ ਚਾਲ ਹੈ, ਉਹ ਸਾਜ਼ਿਸ਼ ਹੈ ਕਿ ਆਮ ਆਦਮੀ ਪਾਰਟੀ ਨਹੀਂ ਚਾਹੁੰਦੀ ਕਿ ਨਵਾਂ ਯੂਥ ਕੁਝ ਪੰਜਾਬ ਦੇ ਲਈ ਕੁਝ ਕਰੇ। ਇਹ ਡਿਬਰੂਗੜ੍ਹ ਜਿਹੜਾ ਭੇਜਿਆ ਗਿਆ, ਇੱਕ ਬੜੀ ਵੱਡੀ ਸਾਜ਼ਿਸ਼ ਹੈ ਆਮ ਆਦਮੀ ਪਾਰਟੀ ਦੇ ਵਿੱਚ।
ਇਸ ਇਕੱਠ ਨੂੰ ਦੇਖ ਕੇ ਕਿੱਦਾਂ ਲੱਗਦਾ ਕਿ ਇਹ ਜਿਹੜੀ ਲੋਕ ਸਭਾ ਸੀਟ ਹੈ, ਕਿੱਦਾਂ ਮਾਰੋਗੇ ਬਾਜੀ?
ਬਿਲਕੁਲ ਜੀ, ਬਾਰਡਰ ਪੱਟੀ ਪੂਰਾ ਪੂਰਾ ਸਮਾਜ, ਹਰ ਜਾਤੀ, ਹਰ ਵਰਗ ਪਿਆਰ ਕਰਦਾ ਫੌਜੀ ਨੂੰ, ਕਿਉਂਕਿ ਫੌਜੀ ਦੇਸ਼ ਲਈ ਲੜਿਆ ਹੈ। ਅੱਜ ਲੋਕ ਫੌਜੀ ਲਈ ਲੜ ਰਹੇ ਨੇ। ਲੋਕਾਂ ਨੂੰ ਇਹੀ ਦੇਣਾ ਚਾਹੁੰਦਾ ਸੰਦੇਸ਼ ਕਿ ਜਿਹੜਾ ਫੌਜੀ ਤੁਹਾਡੇ ਲਈ ਬਾਰਡਰ ਤੇ ਲੜਿਆ ਹੈ, ਅੱਜ ਤੁਸੀਂ ਫੌਜੀ ਲਈ ਖੁਦ ਲੜੋ ਤੇ ਲੜਨਾ ਅੱਜ ਪਵੇਗਾ। Thank you. ਤਾਂ ਆਮ ਆਦਮੀ ਪਾਰਟੀ ਇੱਕ
ਫੌਜੀ ਅੰਗਰੇਜ ਸਿੰਘ ਬੜਵਾਲ ਜਿੰਦਾਬਾਦ! ਫੌਜੀ ਅੰਗਰੇਜ ਸਿੰਘ ਬੜਵਾਲ
ਆਮ ਆਦਮੀ ਪਾਰਟੀ ਇੱਕ ਵਿਚਾਰਧਾਰਾ ਲੈ ਕੇ ਆਈ ਸੀ, ਅੰਦੋਲਨਕਾਰੀ ਪਾਰਟੀ ਸੀ, ਲੇਕਿਨ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਰੂਪ ਧਾਰਨ ਜਿਹੜਾ ਕੀਤਾ, ਉਹ ਸਾਰੀ ਪਬਲਿਕ ਜਾਣਦੀ ਆ। ਪੰਜ ਮੰਤਰੀ, ਤਿੰਨ ਐਮਐਲਏ, ਤਾਂ ਉਹ ਕਾਫੀ ਕੁਝ ਆਮ ਆਦਮੀ ਪਾਰਟੀ ਦਾ ਜਿਹੜਾ ਦਿਖਿਆ ਹੈ, ਦੋਗਲਾ ਚਿਹਰਾ ਸਾਰੀ ਪਬਲਿਕ ਦੇ ਸਾਹਮਣੇ ਆ। ਲੋਕ ਕਿਸ ਤਰ੍ਹਾਂ
ਇੱਕ ਜਿੱਦਾਂ ਕਿ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜਾ ਇੱਕ ਬੰਦੀ ਸਿੰਘ ਆ, ਜਿਹਦੇ ਨਾਲ ਬੜਾ ਵੱਡਾ ਇੱਕ ਧਰੋਹ ਘੁਮਾਇਆ ਗਿਆ ਹੈ, ਉਸ ਬਾਰੇ ਕੀ ਕਹਿਣਾ ਤੁਹਾਡਾ?
ਅੰਮ੍ਰਿਤਪਾਲ ਇੱਕ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਮੁੱਦਾ ਨੌਜਵਾਨ ਲੈ ਕੇ ਮੁੱਦਾ ਚੱਲਿਆ ਸੀ ਕਿ ਜਿਹੜਾ ਮੁੱਦਾ ਇਹ ਸੀ ਕਿ ਜਿਹੜੀ ਨਸ਼ੇ ਨੂੰ ਰੋਕਿਆ ਜਾਵੇ, ਪਰ ਉਸ ਬੱਚੇ ਨੂੰ, ਅੱਗੇ ਲੱਗ ਚਲੋ ਬਾਈ ਜੀ, ਉਸ ਬੱਚੇ ਨੂੰ, ਉਹ ਸਾਡੇ ਨੌਜਵਾਨ ਵੀਰ ਨੂੰ ਐਨਐਸਏ ਲਾ ਕੇ ਜਿਹੜਾ ਡਿਬਰੂਗੜ੍ਹ ਭੇਜਿਆ ਗਿਆ ਹੈ, ਇਹ ਸਾਰੀ ਆਮ ਆਦਮੀ ਪਾਰਟੀ ਦੀ ਚਾਲ ਹੈ, ਉਹ ਸਾਜ਼ਿਸ਼ ਹੈ ਕਿ ਆਮ ਆਦਮੀ ਪਾਰਟੀ ਨਹੀਂ ਚਾਹੁੰਦੀ ਕਿ ਨਵਾਂ ਯੂਥ ਕੁਝ ਪੰਜਾਬ ਦੇ ਲਈ ਕੁਝ ਕਰੇ। ਇਹ ਡਿਬਰੂਗੜ੍ਹ ਜਿਹੜਾ ਭੇਜਿਆ ਗਿਆ, ਇੱਕ ਬੜੀ ਵੱਡੀ ਸਾਜ਼ਿਸ਼ ਹੈ ਆਮ ਆਦਮੀ ਪਾਰਟੀ ਦੇ ਵਿੱਚ।
ਇਸ ਇਕੱਠ ਨੂੰ ਦੇਖ ਕੇ ਕਿੱਦਾਂ ਲੱਗਦਾ ਕਿ ਇਹ ਜਿਹੜੀ ਲੋਕ ਸਭਾ ਸੀਟ ਹੈ, ਕਿੱਦਾਂ ਮਾਰੋਗੇ ਬਾਜੀ?
ਬਿਲਕੁਲ ਜੀ, ਬਾਰਡਰ ਪੱਟੀ ਪੂਰਾ ਪੂਰਾ ਸਮਾਜ, ਹਰ ਜਾਤੀ, ਹਰ ਵਰਗ ਪਿਆਰ ਕਰਦਾ ਫੌਜੀ ਨੂੰ, ਕਿਉਂਕਿ ਫੌਜੀ ਦੇਸ਼ ਲਈ ਲੜਿਆ ਹੈ। ਅੱਜ ਲੋਕ ਫੌਜੀ ਲਈ ਲੜ ਰਹੇ ਨੇ। ਲੋਕਾਂ ਨੂੰ ਇਹੀ ਦੇਣਾ ਚਾਹੁੰਦਾ ਸੰਦੇਸ਼ ਕਿ ਜਿਹੜਾ ਫੌਜੀ ਤੁਹਾਡੇ ਲਈ ਬਾਰਡਰ ਤੇ ਲੜਿਆ ਹੈ, ਅੱਜ ਤੁਸੀਂ ਫੌਜੀ ਲਈ ਖੁਦ ਲੜੋ ਤੇ ਲੜਨਾ ਅੱਜ ਪਵੇਗਾ। Thank you.